ਉਹ ਸ਼ਰੇਆਮ ਇਹ ਕਹਿੰਦੇ ਸੀ ਵੀ ਇੱਕ ਖੱਤਰੀ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਸੀ, ਅਸੀਂ ਖੱਤਰੀਆਂ ਨੇ ਖਾਲਸਾ ਖਤਮ ਕਰਨਾ ਹੈ। ਇਦਾਂ ਕਹਿੰਦੇ ਸੀ ਜੀ ਉਹ ਜਸਪਤ ਰਾਏ ਤੇ ਲਖਪਤ ਰਾਏ। ਤੇ ਗੁਰਦੁਆਰਾ ਪੈਂਦਾ ਰੋੜੀ ਸਾਹਿਬ, ਐਮਨਾਬਾਦ ਦੇ ਨਜ਼ਦੀਕ ਹੈ ਇਹ। ਜਸਪਤ ਰਾਏ ਨੂੰ ਪਤਾ ਲੱਗ ਗਿਆ, ਲਖਪਤ ਰਾਏ ਦੇ ਭਰਾ ਨੂੰ, ਵੀ ਰੋੜੀ ਸਾਹਿਬ ਗੁਰਦੁਆਰੇ ਦੇ ਕੋਲ ਸਿੱਖਾਂ ਦਾ ਜਥਾ ਖੜਿਆ ਹੋਇਆ ਇੱਕ। ਉਹ ਆਪਣੀਆਂ ਫੌਜਾਂ ਲੈ ਕੇ ਆ ਗਿਆ ਜੀ ਉੱਥੇ। ਸਿੱਖਾਂ ਨੂੰ ਕਿਹਾ ਚਲੋ ਇੱਥੋਂ ਨਿਕਲੋ। ਸਿੱਖਾਂ ਨੇ ਕਿਹਾ ਵੀ ਸਾਨੂੰ 2 ਦਿਨ ਰਹਿਣ ਦਿਓ ਤੇ ਅਸੀਂ ਇੱਥੇ ਕੁਛ ਵੀ ਨਹੀਂ ਕਰਦੇ, ਅਸੀਂ ਸਿਰਫ ਵਿਸਾਖੀ ਵਾਲੇ ਦਿਨ ਮੱਥਾ ਟੇਕਣਾ, ਨਮਸਕਾਰ ਕਰਨਾ ਗੁਰੂ ਸਾਹਿਬ ਨੂੰ ਇੱਕ ਵਿਸਾਖ ਨੂੰ, ਤੇ ਅਸੀਂ ਅੱਗੇ ਚਲੇ ਜਾਵਾਂਗੇ ਜੀ। ਉਹ ਕਹਿੰਦਾ ਨਹੀਂ, ਮੇਰਾ ਹੁਕਮ ਹੈ ਨਾ ਵੀ ਹੁਣੇ ਜਾਓ। ਸਿੱਖਾਂ ਨੇ ਬੇਨਤੀਆਂ ਕੀਤੀਆਂ ਉਹਦੇ ਸਾਹਮਣੇ। ਬੇਨਤੀਆਂ ਕਰਦਿਆਂ ਕਰਦਿਆਂ ਉਹ ਕਹਿੰਦਾ ਤੁਹਾਨੂੰ ਪਤਾ ਨਹੀਂ ਆ ਮੈਂ ਕੌਣ ਆ। ਉਹਨੇ ਸਿੱਖਾਂ ਨੂੰ ਗਾਲਾਂ ਕੱਢੀਆਂ। ਜਦੋਂ ਗਾਲਾਂ ਕੱਢੀਆਂ, ਕੁਝ ਸਿੱਖ ਇੱਦਾਂ ਦੇ ਸਾਨੂੰ ਕਹਿੰਦੇ ਫਿਰ ਇੱਦਾਂ ਘੱਲੇਗਾ ਤੇ ਅਸੀਂ ਨਹੀਂ ਜਾਂਦੇ, ਇੱਦਾਂ ਅਸੀਂ ਨਹੀਂ ਜਾਂਦੇ, ਇੱਦਾਂ ਕਰੇਗਾ ਤੇ। ਉਹ ਲੜਾਈ ਹੋ ਗਈ। ਜੱਸਾ ਸਿੰਘ ਆਹਲੂਵਾਲੀਆ ਨੇ ਸਿੱਖਾਂ ਨੂੰ ਕਿਹਾ ਵੀ ਆਪਾਂ ਲੜਾਈ ਨਹੀਂ ਕੀਤੀ, ਪਰ ਕਰੀਏ ਕੀ ਹੁਣ, ਇਹ ਅਸਲ ਵਿੱਚ ਬਹਾਨਾ ਕਰਕੇ ਸਾਨੂੰ ਇੱਥੇ ਖਤਮ ਕਰਨਾ ਚਾਹੁੰਦਾ। ਸਕੀਮ ਉਹਦੀ ਇਹੀ ਸੀ ਵੀ ਕੋਈ ਬਹਾਨਾ ਮਿਲੇ ਸਿੱਖਾਂ ਨੂੰ ਘੇਰ ਕੇ ਮਾਰਦੇ ਆ। ਸਿੱਖਾਂ ਨੇ ਕਿਹਾ ਵੀ ਠੀਕ ਹੈ, ਹੁਣ ਲੜਾਈ ਜਦੋਂ ਗਾਲੀ ਪੈ ਗਈ ਹੈ, ਹੁਣ ਭੱਜਣਾ ਫਿਰ ਕਿਉਂ, ਲੜਦੀ ਹੈ ਫਿਰ। ਉਹ ਸਿੱਖਾਂ ਨੇ ਮੁਕਾਬਲਾ ਸ਼ੁਰੂ ਕਰ ਦਿੱਤਾ ਜੀ। ਉੱਥੇ ਮੁਕਾਬਲਾ ਕਰਦਾ ਇੱਕ ਲੜਾਈ ਜਦੋਂ ਹੋ ਗਈ, ਇੱਕ ਰੰਗਰੇਟੇ ਸਿੱਖ ਹੋਏ ਨੇ ਭਾਈ ਨਬਾਹੂ ਸਿੰਘ। ਉਹ ਜਸਪਤ ਰਾਏ ਹਾਥੀ ਤੇ ਬੈਠਾ ਸੀ, ਦੀ ਪੂਛ ਪਕੜੀ ਤੇ ਤਾਂ ਚੜ੍ਹ ਗਿਆ ਪਿਛਲੇ ਪਾਸੇ ਹਾਥੀ ਦੇ ਉੱਤੇ। ਚੜ੍ਹ ਕੇ ਹਾਥੀ ਦੇ ਉੱਤੇ ਕਿਰਪਾਨ ਮਾਰੀ ਤੇ ਇੱਕਦਮ ਸਿਰ ਥੱਲੇ ਡਿੱਗ ਪਿਆ ਜਸਪਤ ਰਾਏ ਦਾ। ਮਿੰਟ ਦੋ ਵੀ ਨਹੀਂ ਲੱਗੇ, ਸਿਰ ਥੱਲੇ ਤੇ ਧੜ ਉਹਦੀ ਹਾਥੀ ਤੇ ਪਈ। ਉਹਦਾ ਸਿਰ ਡਿੱਗਿਆ ਥੱਲੇ ਤੇ ਫੌਜਾਂ ਭੱਜ ਗਈਆਂ ਸਾਰੀਆਂ। ਫੌਜਾਂ ਵੀ ਭੱਜ ਗਈਆਂ ਤੇ ਹਾਥੀ ਵੀ ਭੱਜ ਗਿਆ। ਹਾਥੀ ਭੱਜ ਗਿਆ ਤੇ ਹਾਥੀ ਦੇ ਉੱਤੇ ਸਿਰ ਸੀ, ਧੜ ਸੀ ਜਿਹੜਾ, ਉਵੇਂ ਉਹ ਉੱਤੇ ਹੀ ਰਹਿ ਗਿਆ। ਸਿੱਖ ਅੱਗੇ ਨੂੰ ਚਲੇ ਗਏ। ਅੱਗੇ ਨੂੰ ਜਦੋਂ ਚਲੇ ਗਏ, ਸਿੱਖਾਂ ਨੇ ਸਿਰ ਸਾਂਭ ਲਿਆ ਉਹਦਾ, ਸਿਰ ਚੁੱਕ ਲਿਆ। ਹੁਣ ਜਦੋਂ ਉਹ ਉਹਦਾ ਬਿਨਾਂ ਸਿਰ ਤੋਂ ਧੜ ਸੀ ਜਿਹੜੀ, ਉਹ ਘਰੇ ਪਹੁੰਚੀ, ਉਹ ਸਸਕਾਰ ਨਾ ਕਰ ਸਕਣ।
ਸਸਕਾਰ ਕਿਵੇਂ ਕਰੀਏ? ਬਿਨਾਂ ਧੜ ਤੋਂ ਸਸਕਾਰ ਕਿਵੇਂ ਕਰੀਏ ਇਹਦਾ? ਖੱਤਰੀ ਸੀ, ਹਿੰਦੂ ਸੀ ਵੈਸੇ ਤਾਂ, ਸਸਕਾਰ ਨਹੀਂ ਕੀਤਾ ਸਕਦਾ ਸੀ। ਉਹ ਕਹਿੰਦੇ ਵੀ ਹੁਣ ਐਂ ਕਰੋ ਵੀ ਸਿੱਖਾਂ ਕੋਲੋਂ ਆਪਾਂ ਸਿਰ ਕਿਵੇਂ ਲਈਏ? ਕਈਆਂ ਨੇ ਕਿਹਾ ਵੀ ਲੜਕੇ ਤਾਂ ਮਿਲਣਾ ਨਹੀਂ, ਲੜਕੇ ਤਾਂ ਪੰਗਾ ਹੀ ਪੈ ਗਿਆ, ਵੀ ਸਿਰ ਤੋਂ ਬਿਨਾਂ ਸਸਕਾਰ ਕਿਵੇਂ ਕਰੀਏ? ਸਸਕਾਰ ਨਹੀਂ ਕਰੇ, ਇਹਦੀ ਜਿਹੜੀ ਬਾਡੀ ਆ ਉਹ ਮੁਸ਼ਕ ਮਾਰੇਗੀ 2-4 ਦਿਨਾਂ ਬਾਅਦ। ਲਖਪਤ ਰਾਏ ਦਾ ਗੁਰੂ ਸੀ ਕਿਰਪਾ ਸਾਗਰ। ਉਹ ਕਹਿਣ ਲੱਗਾ ਵੀ ਕਰਮ ਤੁਹਾਡੇ ਬੁਰੇ ਨੇ ਤੇ ਮਿੰਨਤਾਂ ਮੈਨੂੰ ਕਰਨੀਆਂ ਪੈਣੀਆਂ। ਉਹ ਆਇਆ, ਉਹਨੇ ਹੱਥ ਬੰਨ੍ਹ ਕੇ ਇਦਾਂ ਖੜੇ ਹੋ ਕੇ ਸਿੱਖਾਂ ਅੱਗੇ ਬੇਨਤੀ ਕੀਤੀ। ਕਹਿਣ ਲੱਗੇ ਜੀ ਸਿਰ ਦੇ ਦਿਓ, ਸਿਰ ਦੇ ਦਿਓ। ਸਿੱਖਾਂ ਨੇ ਕਿਹਾ ਇੰਜ ਨਹੀਂ ਮਿਲਣਾ, ਅਸੀਂ ਆਪਣੇ ਗੁਰੂ ਦਰ ਦੇ ਉੱਤੇ ਆਏ ਸੀ, ਲੜਨ ਵਾਸਤੇ ਥੋੜਾ ਗਏ ਹਾਂ, ਅਸੀਂ ਤੇ ਆਪਣੇ ਗੁਰੂ ਦੇ ਨਾਂ ਦੇ ਸਥਾਨ ਤੇ ਖੜੇ ਸੀ। ਲੜਾਈ ਉਹਨੇ ਛੇੜੀ ਹੈ, ਸਜ਼ਾ ਉਹਨੂੰ ਮਿਲੀ ਹੈ, ਇਦਾਂ ਸਿਰ ਨਹੀਂ ਅਸੀਂ ਦੇ ਸਕਦੇ। ਉਹਨਾਂ ਕਿਹਾ ਵੀ ਦੱਸੋ ਫਿਰ, ਜੋ ਤੁਸੀਂ ਕਹੋਗੇ ਨਾ ਅਸੀਂ ਤੁਹਾਡੀ ਉਹੀ ਗੱਲ ਮੰਨ ਲਾਂਗੇ, ਪਰ ਸਾਨੂੰ ਸਿਰ ਦੇ ਦਿਓ। ਸਿੱਖਾਂ ਨੇ ਕਿਹਾ ਮੁੱਲ ਵੇਚਾਂਗੇ। ਦੇਖੋ ਹੌਸਲਾ ਕਿੰਨਾ ਵੱਡਾ ਹੈ। ਇਹ ਸ਼ਰਤ ਰੱਖਣੀ ਸਿੱਧਾ ਸਰਕਾਰ ਨੂੰ ਚੈਲੰਜ ਸੀ ਵੀ ਤੁਹਾਡਾ ਸਿਰ ਮੁੱਲ ਵੇਚਾਂਗੇ। ਹੌਸਲੇ ਕਿੰਨੇ ਵੱਡੇ ਹੋਣਗੇ ਉਹ ਸਿੱਖਾਂ ਦੇ। ਘਰ ਬਾਰ ਸਾਰੇ ਉਜੜੇ ਪਏ ਆ, ਇੱਦਾਂ ਇੱਥੇ ਰਾਤ ਕੱਟਦੇ ਆ, ਅੱਗੇ ਰਾਤ ਕੱਟਦੇ ਆ, ਅੱਗੇ ਨੂੰ ਤੁਰ ਪੈਂਦੇ ਆ, ਘਰ ਕਾਠ ਕੁਛ ਨਹੀਂ ਹੈ ਕੋਲੇ, ਪਰ ਹੌਸਲਾ ਕਿੰਨਾ ਵੱਡਾ ਹੈ। ਕਹਿਣ ਲੱਗੇ ਮੁੱਲ ਵੇਚਾਂਗੇ। ਕਿੰਨੇ ਦਾ ਜੀ? ਕਹਿੰਦੇ 500 ਦਾ ਵੇਚਾਂਗੇ। ਅੱਜ ਦੇ ਲੱਖਾਂ ਰੁਪਈਆ ਬਣਦੇ ਆ। ਦੁਸ਼ਮਣ ਦਾ ਸਿਰ ਵੀ ਵੱਢਿਆ ਤੇ ਇਕੱਲਾ ਵੱਢਿਆ ਨਹੀਂ, ਮੁੱਲ ਵੇਚਿਆ ਸ਼ਰਤਾਂ ਦੇ ਉੱਤੇ। ਝੁੱਕ ਕੇ ਮੱਥਾ ਟਿਕਾਇਆ ਔਰ 500 ਰੁਪਈਏ ਦਾ ਮੁੱਲ ਸਿਰ ਵੇਚਿਆ ਉਹਦਾ ਸਿੱਖਾਂ ਨੇ। ਤੁਸੀਂ ਦੇਖੋ ਵੀ ਇੰਨਾ ਹੌਸਲਾ ਕਿੱਥੋਂ ਪੈਦਾ ਹੁੰਦਾ ਹੋਏਗਾ, ਇੰਨੀ ਦ੍ਰਿੜਤਾ ਕਿੱਥੇ ਪੈਦਾ ਹੁੰਦੀ ਹੋਏਗੀ ਜੀ। ਇਹ ਗੁਰਮੁਖੋ ਸ਼ਬਦ ਦੀ ਕਮਾਈ ਸੀ। ਇਹ ਹੌਸਲਾ ਕਿਤੋਂ ਨਹੀਂ ਮਿਲਦਾ। ਦੁਨੀਆ ਦਾ ਧਨ ਬੰਦੇ ਨੂੰ ਨਹੀਂ ਬਹਾਦਰ ਬਣਾਉਂਦਾ। ਕਿਸੇ ਧਨ ਵਿੱਚੋਂ ਗੁਰਮੁਖੋ ਕੋਈ ਸੂਰਮਤਾਈ, ਕੋਈ ਬਹਾਦਰੀ, ਕੋਈ ਸੂਰਮਗਤੀ ਜਿਹੜੀ ਹੈ ਨਾ, ਉਹ ਧਨ ਵਿੱਚੋਂ ਪੈਦਾ ਨਹੀਂ ਹੁੰਦੀ। ਇਹ ਬਹਾਦਰੀ, ਇਹ ਜਜ਼ਬਾ, ਇਹ ਸਿਦਕ, ਇਹ ਸ਼ਬਦ ਵਿੱਚੋਂ ਪੈਦਾ ਹੁੰਦਾ ਹੈ, ਗੁਰੂ ਕੀ ਬਾਣੀ ਚੋਂ ਪੈਦਾ ਹੁੰਦਾ ਹੈ।